ਭਲਾ ਜੀ, ਗੁਰੂ ਨਾਨਕ ਦੇਵ ਜੀ ਆਏ ਸੀ ਸਰਬੱਤ ਦਾ ਭਲਾ ਕਰਨ ਵਾਸਤੇ ਤੇ ਸਾਰੀ ਜੱਗ ਉੱਤੇ ਮਹਾਰਾਜ ਖੁਸ਼ੀਆਂ ਆਉਣ, ਮਿੱਟੀ ਧੁੰਦ ਜਗ ਚਾਨਣ ਹੋਇਆ, ਬਾਬੇ ਨਾਨਕ ਦਾ ਕਥਨ ਹੈ।
ਜਗ ਚਾਨਣ ਹੋਇਆ।
ਤੇ ਅਸੀਂ ਚਾਹੁੰਦੇ ਹਾਂ ਸਰਬੱਤ ਸੁ- ਸੁੱਖ ਸ਼ਾਂਤੀ ਰਵੇ, ਦੇਸ਼ਾਂ ਪ੍ਰਦੇਸ਼ਾਂ ਵਿੱਚ ਲੜਾਈਆਂ ਨਾ ਲੱਗਣ, ਪਿਆਰ ਨਾਲ ਲੋਕੀ ਬਣੇ ਰਹਿਣ।
ਸਰਬੱਤ ਦਾ ਭਲਾ, ਸਰਬੱਤ ਦਾ ਭਲਾ ਜੀ।
ਥੋੜਾ ਬੋਲੋ।
ਬਸ ਇਹੀ ਗੁਰੂ ਮਹਾਰਾਜ ਨੇ ਸਾਰੇ ਆਪਣੇ ਗੁਰੂ ਸੇਵਕਾਂ ਨੂੰ ਸਿੱਖਿਆ ਦਿੱਤੀ ਹੈ ਕਿ ਸਾਰੇ ਰਲ ਮਿਲ ਕੇ ਰਹਿਣ ਤੇ ਗੁਰੂ ਮਹਾਰਾਜ ਦਾ ਨਾਮ ਜਪਣ, ਬਸ ਸਭ ਤੋਂ ਵੱਡੀ ਹੈ।
ਠੀਕ ਹੈ। ਹਾਂਜੀ ਅ, ਵੀਰ ਜੀ, ਅੱਜ ਅ, ਗੁਰਦੁਆਰਾ ਸਾਹਿਬ ਨਤਮਸਤਕ ਹੋਏ ਔਰ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਹੈ, ਕੀ ਮੈਸੇਜ ਦਵੋਗੇ ਸੰਗਤਾਂ ਨੂੰ?
ਬਸ ਇੱਕੋ ਹੀ ਮੈਸੇਜ ਹੈ ਕਿ ਸਿੰਘ ਹਮੇਸ਼ਾ ਚੜ੍ਹਦੀ ਕਲਾ 'ਚ ਹੀ ਰਹਿੰਦਾ ਵੇ, ਉਹ ਨਸ਼ਿਆਂ ਤੋਂ ਦੂਰ ਰਹੇ। ਅਸੀਂ ਨਸ਼ਿਆਂ ਵਿੱਚ ਪੰਜਾਬ ਕੁਛ ਪੈ ਗਿਆ, ਨਸ਼ਿਆਂ ਤੋਂ ਦੂਰ ਰੱਖੀਏ, ਅੰਮ੍ਰਿਤ ਛਕੀਏ, ਸਤਿਗੁਰੂ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਇਆ। ਲੱਖ ਲੱਖ ਵਧਾਈਆਂ ਸਾਰਿਆਂ ਨੂੰ।
ਹਾਂਜੀ ਵੀਰੇ, ਅੱਜ ਗੁਰੂ ਅ, ਗੁਰੂ ਸਾਹਿਬ ਦੇ ਨਤਮਸਤਕ ਹੋਏ ਹੋ, ਅੱਜ ਪ੍ਰਕਾਸ਼ ਪੁਰਬ ਵੀ ਹੈ, ਕੀ ਕਹਿਣਾ ਚਾਹੁੰਦੇ?
ਹੂੰ। ਬਿਲਕੁਲ, ਮੈਂ ਤਾਂ ਸਾਰਿਆਂ ਨੂੰ ਇਹੀ ਅ, ਗੁਰਪੁਰਬ ਦੇ ਪ੍ਰਕਾਸ਼ ਉਤਸਵ ਤੇ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ ਤੇ ਸਭ ਨੂੰ ਇਹੀ ਕਹਿਣਾ ਕਿ ਤੁਸੀਂ ਗੁਰੂ ਦੇ ਲੜ ਲੱਗੋ ਤੇ ਨਸ਼ਿਆਂ ਤੋਂ ਦੂਰ ਰਹੋ ਤੇ ਪੰਜਾਬ ਨੂੰ ਅਸਲੀ ਪੰਜਾਬ ਬਣਾਓ, ਕਿਉਂਕਿ ਅੱਜ ਕੱਲ੍ਹ ਜਿਹੜੀ ਪੰਜਾਬ ਦੀ ਛਵੀ ਹੈ ਆਲ ਓਵਰ ਇੰਡੀਆ ਬਹੁਤ ਜ਼ਿਆਦਾ ਮਾੜੀ ਦਿਖਾਈ ਜਾ ਰਹੀ ਹੈ ਤੇ ਉਹ ਅਸਲੀ ਸਿੱਖ ਨੂੰ ਦੇਖ ਕੇ ਨਾ ਬਹੁਤ ਦੁੱਖ ਹੁੰਦਾ ਹੈ। ਇਸ ਕਰਕੇ ਮੈਂ ਗੁਰੂ ਸਾਹਿਬਾਨ ਦੇ ਗੁਰਪੁਰਬ ਤੇ ਇਹੀ ਸਭ ਨੂੰ ਅਰਦਾਸ ਕਰਾਂਗਾ ਕਿ ਗੁਰੂ ਦੇ ਲੜ ਲੱਗੋ, ਨਸ਼ਿਆਂ ਨੂੰ ਛੱਡੋ ਤੇ ਆਪਣੇ ਮਾਂ ਪਿਓ ਦੀ ਸੇਵਾ ਕਰੋ।
ਹਾਂਜੀ ਵੀਰੇ।